ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਹੜੱਪੇ ਦੀ ਸਾਖੀ ਦਾ ਬਿਆਨ ਕਰਾਂਗੇ ਜੀ। ਸੈਦਪੁਰ ਤੋਂ ਗੁਰੂ ਜੀ ਦੱਖਣ ਵਾਲੇ ਪਾਸੇ ਨੂੰ ਤੁਰ ਪਏ। ਜਾਪਦਾ ਹੈ ਕਿ ਲਾਹੌਰ ਆਏ ਹਨ। ਇੱਥੇ ਕੁਝ ਦਿਨ ਠਹਿਰੇ ਤੇ ਫਿਰ ਅੱਗੇ ਲੰਘ ਗਏ। ਪੁਰਾਤਨ ਜਨਮ ਸਾਖੀ ਅਨੁਸਾਰ ਕਿਸੇ ਬਸਤੀ ਵਿੱਚ ਨਹੀਂ ਠਹਿਰੇ, ਸਗੋਂ ਬਾਹਰੋਂ ਬਾਹਰ ਉਜਾੜਾਂ ਦੇ ਰਸਤੇ ਤੁਰੀ ਗਏ ਹਨ। ਰਾਤਾਂ ਨੂੰ ਬਿਰਛਾਂ ਦੇ ਹੇਠਾਂ ਗੁਜ਼ਾਰਾ ਕਰ ਲੈਂਦੇ। ਫਿਰ ਇੱਕ ਨਗਰੀ ਆਈ ਤਾਂ ਉੱਥੇ ਠਹਿਰੇ ਤੇ ਮਰਦਾਨੇ ਨੂੰ ਆਖਣ ਲੱਗੇ, "ਮਰਦਾਨਿਆ, ਭੁੱਖ ਲੱਗੀ ਹੈ?" ਤਾਂ ਉਸ ਨੇ ਜਵਾਬ ਦਿੱਤਾ, "ਤੁਸੀਂ ਤਾਂ ਸਭ ਜਾਣਦੇ ਹੋ।" ਗੁਰੂ ਜੀ ਬੋਲੇ, "ਜਾ ਮਰਦਾਨਿਆ, ਬਸਤੀ ਵਿੱਚ ਵੜ ਜਾ ਤੇ ਰੋਟੀ ਖਾ ਲੈ।" ਮਰਦਾਨਾ ਕਹਿਣ ਲੱਗਾ, "ਹੇ ਜੀਓ, ਮੈਨੂੰ ਤਾਂ ਨਗਰੀ ਵਿੱਚ ਕੋਈ ਜਾਣਦਾ ਨਹੀਂ, ਰੋਟੀ ਬਿਨਾਂ ਮੰਗੇ ਕੌਣ ਦੇਵੇਗਾ? ਆਖੋ ਤਾਂ ਮੰਗ ਕੇ ਖਾ ਆਵਾਂ।" ਤਾਂ ਗੁਰੂ ਜੀ ਆਖਣ ਲੱਗੇ, "ਹੇ ਗਾਵਣ ਹਾਰਿਆ, ਤੈਨੂੰ ਮੰਗਣ ਦੀ ਕੀ ਲੋੜ ਹੈ? ਤੂੰ ਜਾ, ਉੱਪਲ ਖੱਤਰੀਆਂ ਦਾ ਘਰ ਹੈ ਨਗਰੀ ਵਿੱਚ, ਉੱਥੇ ਜਾ ਖਲੋ, ਚੁੱਪ ਹੀ ਰਹੀਂ। ਉਹ ਲੋਕ ਰੋਟੀ ਖਾਂਦੇ ਹੋਣਗੇ, ਤੈਨੂੰ ਜਾਂਦੇ ਸਾਰ ਦੇਖ ਕੇ ਖੁਸ਼ ਹੋਣਗੇ ਤੇ ਸਾਰੀ ਨਗਰੀ ਉੱਥੇ ਇਕੱਠੀ ਹੋ ਜਾਵੇਗੀ। ਹਿੰਦੂ ਮੁਸਲਮਾਨ ਸਭ ਤੇਰੇ ਪੈਰੀਂ ਪੈਣਗੇ, 36 ਪ੍ਰਕਾਰ ਦੇ ਭੋਜਨ ਤੇਰੇ ਅੱਗੇ ਲਿਆ ਧਰਨਗੇ ਤੇ ਤੇਰੇ ਲਈ ਬਸਤਰ ਵੀ ਭੇਂਟ ਕਰਨਗੇ। ਤੇਰੇ ਦਰਸ਼ਨ ਤੋਂ ਨਿਹਾਲ ਹੋਣਗੇ, ਪਰ ਕੋਈ ਕੋਈ ਵਿੱਚੋਂ ਤੇਰੀ ਪਰਵਾਹ ਨਹੀਂ ਕਰਨਗੇ ਕਿ ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ। ਇਹ ਬਚਨ ਸੁਣ ਕੇ ਮਰਦਾਨਾ ਨਗਰੀ ਵਿੱਚ ਗਿਆ। ਜੋ ਬਚਨ ਗੁਰੂ ਜੀ ਨੇ ਆਖੇ ਸਨ, ਅੱਖਰ ਅੱਖਰ ਸੱਚ ਹੋ ਗਿਆ। ਸਾਰਾ ਸ਼ਹਿਰ ਆ ਪੈਰੀਂ ਪਿਆ। ਭੋਜਨ, ਰੁਪਏ, ਬਸਤਰ ਬਥੇਰੇ ਭੇਂਟ ਕੀਤੇ ਲੋਕਾਂ। ਬਹੁਤ ਆਦਰ ਕੀਤਾ ਤੇ ਸੇਵਾ ਕੀਤੀ। ਮਰਦਾਨਾ ਇਹ ਸਭ ਵੇਖ ਕੇ ਫੁੱਲਾਂ ਨਾ ਸਮਾਵੇ, ਪਰ ਜਦ ਕੋਈ ਵਿੱਚੋਂ ਵਿੱਚੋਂ ਆਦਮੀ ਐਸਾ ਆਉਂਦਾ ਸੀ ਜੋ ਉਸ ਦੀ ਪਰਵਾਹ ਨਹੀਂ ਕਰਦਾ ਸੀ, ਤਾਂ ਉਹ ਉਦਾਸ ਹੋ ਜਾਂਦਾ ਸੀ। ਫੇਰ ਮਰਦਾਨਾ ਗੁਰੂ ਜੀ ਪਾਸ ਚਲਾ ਗਿਆ। ਮਰਦਾਨੇ ਦੀ ਚਿਹਰੇ ਦੀ ਖੁਸ਼ੀ, ਮਨ ਦਾ ਹੁਲਾਸ ਤੇ ਖੁਸ਼ੀਆਂ ਗੁਰੂ ਜੀ ਨੇ ਤੱਕੀਆਂ। ਫਿਰ ਗੁਰੂ ਜੀ ਨੇ ਜਦ ਰੁਪਏ, ਬਸਤਰ ਤੇ ਮੋਹਰਾਂ ਵੇਖੀਆਂ ਤਾਂ ਹੱਸਦੇ ਹੱਸਦੇ ਆਖਣ ਲੱਗੇ, "ਮਰਦਾਨਿਆ, ਇਹ ਕੀ ਲਿਆਂਦਾ ਈ?" ਤਾਂ ਮਰਦਾਨਾ ਕਹਿਣ ਲੱਗਾ, "ਸੱਚੇ ਪਾਤਸ਼ਾਹ, ਤੇਰੇ ਬਚਨਾਂ ਦਾ ਪ੍ਰਤਾਪ ਹੈ, ਤੇਰੇ ਨਾਮ ਦਾ ਸਦਾ ਹੈ, ਸਾਰਾ ਸ਼ਹਿਰ ਮੇਰੀ ਸੇਵਾ ਨੂੰ ਆ ਢੁਕਿਆ। ਮੈਂ ਰੱਜ ਰੱਜ ਪਦਾਰਥ ਛਕੇ, ਇਹ ਰੁਪਏ ਕੱਪੜੇ ਆਪਣੇ ਜੋਗੇ ਲੈ ਆਇਆ ਹਾਂ।" ਤਾਂ ਗੁਰੂ ਜੀ ਖੁਸ਼ ਹੋ ਕੇ ਆਖਣ ਲੱਗੇ, "ਮਰਦਾਨਿਆ, ਭਲਾ ਕੀਤਾ ਹੈ ਜੋ ਲੈ ਆਇਆ ਹੈਂ, ਪਰ ਇਹ ਸਾਡੇ ਕਿਸੇ ਕੰਮ ਨਹੀਂ।
ਮਰਦਾਨਾ ਕਹਿਣ ਲੱਗਾ, "ਫੇਰ ਪਾਤਸ਼ਾਹ, ਇਹਨਾਂ ਨੂੰ ਕੀ ਕਰਾਂ?" ਤਾਂ ਗੁਰੂ ਜੀ ਨੇ ਆਖਿਆ, "ਸੁੱਟ ਦੇ।" ਮਰਦਾਨੇ ਨੇ ਇੱਕ ਵਾਰ ਸਤਿਗੁਰ ਦੇ ਖਿੜੇ ਮੱਥੇ ਵੱਲ ਤੱਕਿਆ, ਦੂਜੀ ਝਾਤ ਆਪਣੇ ਅੰਦਰ ਪਾਈ ਤੇ ਗੁਰੂ ਜੀ ਦਾ ਨੂਰੀ ਮਸਤਕ ਤੱਕਦਿਆਂ ਹੋਇਆਂ ਪੰਡ ਚੁੱਕੀ ਤੇ ਦੂਰ ਜਾ ਕੇ ਸੁੱਟ ਆਇਆ। ਇਹ ਸੀ ਹੜੱਪੇ ਵਾਲੀ ਸਾਖੀ। ਇਸ ਤੋਂ ਅਗਲੀ ਸਾਖੀ ਦਾ ਬਿਆਨ ਅਗਲੀ ਵੀਡੀਓ ਵਿੱਚ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।